Hello friend.
Hello ਕਿਰਨਾ।
ਕਿਵੇਂ ਹੋ ਤੁਸੀਂ?
ਬਸ ਅਸੀਂ ਵਧੀਆ ਕਿਰਨਾ, ਤੇ ਤੂੰ ਅੱਜ ਬੜੀ ਨਿਖਰੀ ਫਿਰਦੀ ਏਂ।
ਸੋਹਣੀ ਲੱਗਦੀ ਆ।
ਉਹ ਸੋਹਣੀ ਤਾਂ ਤੂੰ ਲੱਗਣਾ ਐ, ਤੂੰ ਮਾੜੀ ਲੱਗਦੀ ਕਦੋਂ ਏ? ਨਾਲੇ ਤਾਂ ਤੇਰਾ ਮੇਕਅਪ ਖਤਮ ਸੀ, ਆਹ ਕਿੰਦਾ ਲਾ ਲਿਆ ਹੁਣ?
ਆਹ ਵਾ ਇੰਸਟਾਗ੍ਰਾਮ ਵਾਲਿਆਂ ਦਾ ਲਾ ਲਿਆ ਅੱਜ, ਘੈਂਟ ਲੱਗਦੀ ਹੈ ਨਾ, ਹਨਾ?
ਯਾਰ ਤੇਰੀ ਨਾ ਕਿਰਨਾ ਚੜ੍ਹਾਈ ਬੜੀ ਹੈਗੀ ਏ। ਤੂੰ ਇਹ ਦੱਸ, ਤੂੰ ਬਠਿੰਡੇ ਦੀ ਕੀ ਹੈਗੀ ਏ?
ਮੈਂ ਬਠਿੰਡੇ ਦੀ ਆਨ ਬਾਨ ਸ਼ਾਨ।
ਓ ਵੈਸੇ ਕਿਰਨਾ, ਤੇਰਾ ਰੀਅਲ ਨਾਂ ਕੀ ਏ?
ਮਿਸ ਕਿਰਨ।
ਚੱਲ ਫਿਰ ਆਪਣੇ ਨਾਂ ਦਾ ਨਾ ਜ਼ੋਰ ਜਿਹਾ ਨਾ ਇੱਕ ਨਾਅਰਾ ਲਾ ਦੇ।
ਕਿਰਨ ਬਠਿੰਡਾ ਜਿੰਦਾਬਾਦ, ਕਿਰਨ ਬਠਿੰਡਾ ਜਿੰਦਾਬਾਦ।
रुको जरा, सबर करो।
ਕਿਰਨ ਬਠਿੰਡਾ ਜਿੰਦਾਬਾਦ, ਜਿੰਦਾਬਾਦ, ਕਿਰਨ ਬਠਿੰਡਾ ਜਿੰਦਾਬਾਦ, ਜਿੰਦਾਬਾਦ। ਓਕੇ।